ਇਸ ਵੇਲੇ ਆਪਾਂ ਵਾਰਡ ਨੰਬਰ ਉਣੰਜਾ ਪਠਾਨਕੋਟ ਦੇ ਵਿੱਚ ਮੌਜੂਦ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਪਰ ਤਪਦੀ ਗਰਮੀ ਦੇ ਵਿੱਚ ਲੋਕਾਂ ਨੂੰ ਪਾਣੀ ਦੀ ਕਿੱਲਤ ਦੀ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਲੋਕ ਜਿਹੜੇ ਨੇ ਇੱਥੇ ਖਾਲੀ ਬਾਲਟੀਆਂ ਲੈ ਕੇ ਖੜੇ ਨੇ। ਲੋਕਾਂ ਦੀ ਮੰਗ ਹੈ ਕਿ ਇਸ ਇਲਾਕੇ ਦੇ ਵਿੱਚ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਪਾਣੀ ਜਿਹੜਾ ਨਹੀਂ ਆ ਰਿਹਾ।
ਦੋ ਦਿਨ ਹੋ ਗਿਆ, ਪਾਣੀ ਆ ਨਹੀਂ ਰਿਹਾ।
ਪਾਣੀ ਦੀ ਇੰਨੀ ਸਮੱਸਿਆ ਮੈਨੂੰ ਤੇ ਮੈਂ ਦੋ ਦਿਨ ਦਾ ਨਹਾਤਾ ਹੀ ਨਹੀਂ।
ਗਰਮੀ ਇੰਨੀ ਆ ਤੇ ਪਾਣੀ ਨਹੀਂ ਆਉਂਦਾ ਸਾਡੇ ਵਾਸਤੇ।
ਤਾਂ ਪ੍ਰਬੰਧ ਵੀ ਨਹੀਂ ਕੋਈ ਪ੍ਰਸ਼ਾਸਨ ਵੱਲੋਂ, ਕੋਈ ਟੈਂਕੀ ਆਵੇ, ਕੁਛ ਆਵੇ।
ਅਸੀਂ ਬੈਠੇ ਰਹਿੰਦੇ ਆ, ਪਾਣੀ ਉਡੀਕਦੇ ਰਹਿੰਦੇ ਆ।
ਪੀਕ ਤੇ ਜਾ ਰਹੀਆਂ ਸਾਰੀਆਂ ਗਰਮੀਆਂ। ਇਹਨਾਂ ਦਿਨਾਂ ਦੇ ਪਾਣੀ ਇੱਕ ਮੁੱਢਲੀ ਮਤਲਬ ਲੋੜ ਹੈ।
ਇਸ ਵੇਲੇ ਆਪਾਂ ਵਾਰਡ ਨੰਬਰ ਉਣੰਜਾ ਪਠਾਨਕੋਟ ਦੇ ਵਿੱਚ ਮੌਜੂਦ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਪਰ ਤਪਦੀ ਗਰਮੀ ਦੇ ਵਿੱਚ ਲੋਕਾਂ ਨੂੰ ਪਾਣੀ ਦੀ ਕਿੱਲਤ ਦੀ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਲੋਕ ਜਿਹੜੇ ਨੇ ਇੱਥੇ ਖਾਲੀ ਬਾਲਟੀਆਂ ਲੈ ਕੇ ਖੜੇ ਨੇ। ਲੋਕਾਂ ਦੀ ਮੰਗ ਹੈ ਕਿ ਇਸ ਇਲਾਕੇ ਦੇ ਵਿੱਚ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਪਾਣੀ ਜਿਹੜਾ ਨਹੀਂ ਆ ਰਿਹਾ, ਜਿਸ ਦਾ ਕਾਰਨ ਹੈ ਕਿ ਇਸ ਇਲਾਕੇ ਦਾ ਕੋਈ ਪਰਸਨਲ ਬੋਰ ਨਹੀਂ ਹੈਗਾ, ਜਿਸ ਦੇ ਚਲਦਿਆਂ ਲੋਕਾਂ ਨੂੰ ਗਰਮੀ ਦੇ ਵਿੱਚ ਕਿੱਲੇ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ। ਸਥਾਨਕ ਲੋਕਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਪਾਣੀ ਮੁਹੱਈਆ ਕਰਾਇਆ ਜਾਵੇ ਤਾਂ ਕਿ ਜੋ ਪਰੇਸ਼ਾਨੀਆਂ ਦਾ ਸਾਹਮਣਾ ਸਾਨੂੰ ਕਰਨਾ ਪੈ ਰਿਹਾ, ਉਹ ਨਾ ਕਰਨਾ ਪਵੇ। ਇਸ ਸੰਬੰਧੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਐਮਸੀ ਜਿਹੜੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਵੱਲੋਂ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ, ਪਰ ਲੋਕਾਂ ਨੂੰ ਪਾਣੀ ਜਿਹੜਾ ਮੁਹੱਈਆ ਨਹੀਂ ਹੋ ਰਿਹਾ। ਲੋਕਾਂ ਦੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਜਿਹੜਾ ਇਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ। ਆਓ ਸੁਣਦੇ ਹਾਂ ਲੋਕਾਂ ਦਾ ਕੀ ਕਹਿਣਾ ਇਸ ਪੂਰੀ ਸਮੱਸਿਆ ਦੇ ਬਾਰੇ। ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਅਸ਼ਵਨੀ ਨਈਅਰ ਜੀ।
ਕਿਹੜਾ ਏਰੀਆ ਪੈਂਦਾ ਜੀ?
ਨਿਊ ਸ਼ਾਸਤਰੀ ਨਗਰ।
ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ?
ਸਮੱਸਿਆ ਇੱਥੇ ਮੇਨ ਪਾਣੀ ਦੀ ਹੈ। ਦੋ ਦਿਨ ਹੋ ਗਿਆ, ਪਾਣੀ ਆ ਨਹੀਂ ਰਿਹਾ। ਇੱਕ ਤੇ ਬੋਰ ਇੱਥੇ ਇੱਕੋ ਹੀ ਹੈਗਾ ਮ- ਆਨੰਦਪੁਰ ਜਿਹੜਾ ਹੈਗਾ, ਉਹ ਵੀ ਮਨਵਾਲ ਫੀਡਰ ਤੋਂ ਉਹਨੂੰ ਲਾਈਟ ਆਉਂਦੀ ਹੈ। ਕਦੀ ਲਾਈਟ ਉਹਦੀ ਬੰਦ ਹੋ ਜਾਂਦੀ ਹੈ, ਕਦੀ ਇੱਧਰ ਦੀ ਬੰਦ ਹੋ ਜਾਂਦੀ ਹੈ। ਇਸ ਕਰਕੇ ਪਾਣੀ ਦੀ ਬਹੁਤ ਸਮੱਸਿਆ ਹੈਗੀ ਹੈ। ਤੇ ਜੇ ਅੱਜ ਸਵੇਰੇ ਪਾਣੀ ਆਇਆ ਵੀ ਹੈ, ਅੱਜ ਸਵੇਰੇ ਪਾਣੀ ਆਇਆ ਵੀ ਹੈ, ਮ- ਸਾਢੇ ਪੰਜ ਆਇਆ ਤੇ ਛੇ ਵਜੇ ਚਲੇ ਗਿਆ, ਕਿਉਂਕਿ ਮਤਲਬ ਪਾਣ- ਪਾਣੀ ਦੀ ਵੈਸੇ ਹੀ ਪਾਈਪਾਂ ਖਾਲੀ ਹੁੰਦੀਆਂ। ਫਿਰ ਇਹਨਾਂ ਨੇ ਫਿਰ ਛੱਡਿਆ, ਮਸ ਅੱਠ ਵਜੇ, ਸਾਢੇ ਅੱਠ ਛੱਡਿਆ ਤੇ ਨੌ ਵਜੇ ਪਾਣੀ ਫਿਰ ਚਲੇ ਗਿਆ ਤੇ ਫਿਰ ਨਹੀਂ ਆਇਆ। ਫਿਰ ਗਿਆਰਾਂ, ਸਾਢੇ ਗਿਆਰਾਂ ਆਇਆ ਤੇ ਫਿਰ ਪੰਦਰਾਂ ਵੀਹ ਮਿੰਟ ਆਇਆ, ਫਿਰ ਬੰਦ। ਇਸ ਕਰਕੇ
ਤੁਸੀਂ ਹੱਲ ਕਰ ਰਹੇ ਹੋ ਪਾਣੀ ਫਿਰ ਕਿਸ ਤਰ੍ਹਾਂ ਅਰੇਂਜ ਕਰ ਰਹੇ ਹੋ?
ਪਾਣੀ ਹਲੇ ਤੇ ਇਸ ਤਰ੍ਹਾਂ ਇਸ ਤਰ੍ਹਾਂ ਹੀ ਗੁਜ਼ਾਰਾ। ਦੋ ਦਿਨ ਹੋ ਗਏ, ਕੱਪੜਿਆਂ ਦਾ ਢੇਰ ਲੱਗੇ ਦਾ ਨਾ ਕੱਪੜੇ ਨਹਾਉਣ ਦਾ ਵੀ ਨਹਾਉਣ ਦਾ ਵੀ ਹੁਣ ਨਹਾਤਾ ਥੋੜ੍ਹਾ ਜਿਹਾ ਅੱਧੀ ਬਾਲਟੀ ਨਾਲੋਂ ਵੀ, ਤੇ ਇੰਨੀ ਪ੍ਰੋਬਲਮ ਆ ਰਹੀ ਹੈ, ਪਾਣੀ ਹੈ ਹੀ ਨਹੀਂ ਕਿਤੇ ਵੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਕਿ ਜਾਂ ਤੇ ਕੋਈ ਬੋਰ ਦਾ ਇੰਤਜ਼ਾਮ ਕੀਤਾ ਜਾਏ ਜਾਂ ਉਹਨੂੰ ਸਿਟੀ ਫੀਡਰ ਦੇ ਵਿੱਚ ਪ- ਪਾਇਆ ਜਾਏ ਤਾਂ ਕਿ ਲਾਈਟ ਦੀ ਸਮੱਸਿਆ ਕਰਕੇ ਵੀ ਬਾਰ-ਬਾਰ ਕੱਟ ਨਾ ਲੱਗੇ।
ਮੈਂ ਪਾਣੀ ਦੀ ਸਮੱਸਿਆ ਤੇ ਇੱਥੇ ਬਹੁਤ ਜ਼ਿਆਦਾ। ਮੈਂ ਬੇਸਿਕਲੀ ਆਪਣੀ ਬੇਟੀ ਦੇ ਘਰੋਂ ਆਇਆ ਮਹੀਨਾ ਇੱਕ ਲਾ ਕੇ। ਮਹੀਨਾ ਆਉਣ ਤੋਂ ਬਾਅਦ ਵੀ ਤਿੰਨ ਦਿਨ ਹੋ ਗਏ ਮੈਨੂੰ ਪਾਣੀ ਦੀ ਇੰਨੀ ਸਮੱਸਿਆ ਮੈਨੂੰ ਤੇ ਮੈਂ ਦੋ ਦਿਨ ਦਾ ਨਹਾਤਾ ਹੀ ਨਹੀਂ, ਨਹਾਤਾ ਨਹੀਂ। ਉਹ ਕਾਰਨ ਇਹ ਹੈ ਕਿ ਪਾਣੀ ਨਹੀਂ ਹੈ। ਪਾਣੀ ਆ ਰਿਹਾ, ਉਹ ਪਿੱਛੇ ਹੀ ਰਹਿੰਦਾ, ਪੂਰਾ ਟਾਈਮ ਪਾਣੀ ਛੱਡਦੇ ਨਹੀਂ ਤੇ ਪਾਣੀ ਜਿਹੜਾ ਛੱਡਦੇ ਨੇ ਉਹ ਪਿੱਛੇ ਖਤਮ ਹੋ ਜਾਂਦਾ, ਫਿਰ ਉਹ ਕੱਟ ਬੰਦ ਕਰ ਦਿੰਦੇ ਨੇ। ਪਾਣੀ ਇੱਥੇ ਤੱਕ ਪੁੱਜਿਆ ਨਹੀਂ ਜਾ ਰਿਹਾ। ਤਾਂ ਪ੍ਰਬੰਧ ਵੀ ਨਹੀਂ ਕੋਈ ਪ੍ਰਸ਼ਾਸਨ ਵੱਲੋਂ, ਕੋਈ ਟੈਂਕੀ ਆਵੇ, ਕੁਛ ਆਵੇ। ਇੱਥੇ ਤੇ ਬਹੁਤ ਮੁਸ਼ਕਿਲ ਹੈ। ਅਸੀਂ ਪੁਰਾਣਾ ਗੰਦਾ ਪਾਣੀ ਵਰਤ ਰਹੇ ਹਾਂ, ਜਿਹਦੇ ਨਾਲ ਸਾਡੇ ਬਿਮਾਰ ਹੋਣ ਦੇ ਵੀ ਚਾਂਸਿਸ ਜ਼ਿਆਦਾ ਨੇ ਔਰ ਬੱਚੇ ਸਕੂਲ ਜਾਂਦੇ ਨੇ, ਅੱਜ ਕੱਲ੍ਹ ਤਾਂ ਚਲੋ ਛੁੱਟੀਆਂ ਪਈ ਦੀਆਂ ਨੇ, ਪਰ ਮੁਸ਼ਕਲ ਆ, ਪਾਣੀ ਦੀ ਬਹੁਤ ਜ਼ਿਆਦਾ ਘਾਟ ਹੈ ਇਸ ਵਾਰਡ ਨੰਬਰ ਉਣੰਜਾ ਦੇ ਵਿੱਚ।
ਇਸ ਸੰਬੰਧੀ ਆਪਣੇ ਐਮਸੀ ਨਾਲ ਗੱਲ ਕੀਤੀ ਤੁਸੀਂ?
ਹਾਂ, ਉਹਨਾਂ ਦੇ ਨਾਲੇ 'ਚ ਲਿਆਂਦੀ ਹੈ ਸਾਰੀ ਗੱਲ ਕਿ ਇਹ ਪਾਣੀ ਦਾ ਕੁਛ ਨਾ ਕੁਛ ਕਰੋ, ਨਹੀਂ ਤੇ ਇਹ ਗਰਮੀਆਂ ਦੇ ਦਿਨ ਨੇ, ਪੀਕ ਤੇ ਜਾ ਰਹੀਆਂ ਸਾਰੀਆਂ ਗਰਮੀਆਂ।
ਜੀ।
ਇਹਨਾਂ ਦਿਨਾਂ ਦੇ ਪਾਣੀ ਇੱਕ ਮੁੱਢਲੀ ਮਤਲਬ ਲੋੜ ਹੈ ਹਰ ਇੱਕ ਬੰਦੇ ਦੀ, ਤੇ ਉਹ ਵੀ ਕਹਿੰਦੇ ਕਰਦੇ ਆ, ਅਰੇਂਜਮੈਂਟ ਕਰਦੇ ਨੇ, ਪਰ ਇਹ ਇਸ ਦੌਰਾਨ ਪ੍ਰਬੰਧ ਕਰਦੇ ਕਰਦੇ ਟਾਈਮ ਲੱਗ ਗਿਆ ਕਾਫੀ। ਪਰ ਇੱਥੇ ਦੇ ਥੋੜ੍ਹੇ ਸਮੇਂ ਬਾਅਦ ਹੀ ਪਾਣੀ ਚਾਹੀਦਾ, ਪਲ ਪਲ ਪਾਣੀ ਚਾਹੀਦਾ, ਤੇ ਇਹ ਸਾਡੀ ਕਮੀ ਨੂੰ ਦੂਰ ਕੀਤਾ ਜਾਵੇ। ਪ੍ਰਸ਼ਾਸਨ ਅੱਗੇ ਮੰਗ ਹੈ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਨੂੰ ਧਿਆਨ 'ਚ ਲਿਆਂਦਾ।
ਜਾਂ
ਪਰੇਸ਼ਾਨੀਆਂ ਆ ਰਹੀਆਂ, ਸਾਡੇ ਵਾਸਤੇ ਬਹੁਤ ਮੁਸ਼ਕਲ ਆ। ਬੱਚੇ, ਗਰਮੀ ਇੰਨੀ ਆ ਤੇ ਪਾਣੀ ਨਹੀਂ ਆਉਂਦਾ ਸਾਡੇ ਵਾਸਤੇ।
ਜੀ।
ਅਸੀਂ ਬੈਠੇ ਰਹਿੰਦੇ ਹਾਂ, ਪਾਣੀ ਉਡੀਕਦੇ ਰਹਿੰਦੇ ਹਾਂ, ਤੇ ਮਿਹਰਬਾਨੀ ਕਰਕੇ ਪਾਣੀ ਦੀ ਇੰਤਜ਼ਾਮ ਜਲਦੀ ਕਰਿਓ।
ਕਿੰਨੇ ਦਿਨਾਂ ਤੋਂ ਸਮੱਸਿਆ ਹੈਗੀ ਹੈ ਜੀ?
ਕਿੰਨੇ ਦਿਨ ਦੀ? ਦੋ ਦੋ
ਦੋ ਤਿੰਨ ਦਿਨ ਤੇ ਲਗਾਤਾਰ।
ਦੋ ਦਿਨ ਤਾਂ ਲਗਾਤਾਰ ਹੀ ਚੱਲ ਰਿਹਾ।
ਤਿੰਨ ਦਿਨ ਦੀ ਤਾਂ ਹੈਗੀ ਆ ਲਗਾਤਾਰ। ਹਾਂਜੀ, ਦੋ ਤਿੰਨ ਦਿਨ ਤੇ ਬੜੀ ਮੁਸ਼ਕਲ ਆ।
ਇੰਨੀ ਗਰਮੀ
ਗਰਮੀ ਇੰਨੀ, ਨਹਾਉਣਾ ਧੋਣਾ ਬੱਚਿਆਂ ਨੇ, ਸਭ ਕੁਝ ਕਰਨਾ ਹੁੰਦਾ। ਗਰਮੀ ਵਿੱਚ ਪਾਣੀ ਦੀ ਜ਼ਿਆਦਾ ਲੋੜ ਹੁੰਦੀ ਹੈ।
ਕਾਰਨ ਦੇਖੋ ਜੀ, ਵਾਰਡ 'ਚ ਸਮੱਸਿਆ ਪਾਣੀ ਦੀ ਵੈਸੇ ਤਾਂ ਚਲੋ ਨਹੀਂ ਹੈ, ਪਰ ਇਹ ਗਰਮੀਆਂ ਦੇ ਜਿਹੜੇ ਦਿਨ ਹੁੰਦੇ ਆ, ਇਹਨਾਂ 'ਚ ਸਮੱਸਿਆ ਜ਼ਰੂਰ ਆ ਜਾਂਦੀ ਹੈ। ਕਈ ਵਾਰੀ ਲਾਈਟ ਨਹੀਂ ਹੁੰਦੀ ਜਿਸ ਤਰ੍ਹਾਂ, ਇਸ ਕਰਕੇ, ਜਾਂ ਕਈ ਵਾਰੀ ਮਤਲਬ ਗਰਮੀ ਦੇ ਕਾਰਨ ਵੀ ਪਾਣੀ ਛੱਡਦੇ ਆ ਉਹ, ਹਾਂ ਥੋੜ੍ਹੇ ਜਿਹੇ ਘਰਾਂ ਤੱਕ ਪਾਣੀ ਕਈ ਵਾਰੀ ਨਹੀਂ ਪਹੁੰਚ ਪਾਉਂਦਾ। ਅਤੇ ਇਸ ਕਰਕੇ ਮੈਂ ਆਪਣੇ ਮਤਲਬ ਮੇਅਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ, ਐਪਲੀਕੇਸ਼ਨ ਵੀ ਦਿੱਤੀ ਉਹਨਾਂ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਕਿਹਾ ਕਿ ਸਾਡੇ ਵਾਰਡ 'ਚ ਇੱਕ ਟਿਊਬਵੈੱਲ ਹੋਣਾ ਚਾਹੀਦਾ, ਮਤਲਬ ਜਿਹਦੇ ਨਾਲ ਸਭ ਕੋਈ ਇਹ ਵਾਲੀ ਜਿਹੜੀ ਥੋੜ੍ਹੇ ਦਿਨ ਮਤਲਬ ਗਰਮੀਆਂ 'ਚ ਆਉਂਦੀ ਆ ਪ੍ਰੋਬਲਮ, ਇਹ ਨਾ ਆਏ। ਪਰ ਉਹਨਾਂ ਨੇ ਕੋਈ ਹਜੇ ਤੱਕ ਮਤਲਬ ਕੋਈ ਪਹਿਲ ਨਹੀਂ ਕੀਤੀ, ਕਿਸੇ ਨੇ ਕੋਈ ਮਤਲਬ ਉਹਦੇ ਬਾਰੇ ਕੋਈ ਧਿਆਨ ਨਹੀਂ ਦਿੱਤਾ। ਪਰ ਮੈਂ ਫੇਰ ਵੀ ਕੋਸ਼ਿਸ਼ ਕਰਦੀ ਰਵਾਂਗੀ ਕਿ ਮੇਰੇ ਵਾਰਡ 'ਚ ਇੱਕ ਟਿਊਬਵੈੱਲ ਹੋਣਾ ਚਾਹੀਦਾ। ਅਤੇ ਮੈਂ ਆਪਣੇ ਵਾਰਡ ਦੇ ਮੈਂ ਸਾਰੇ ਪਰਿਵਾਰਾਂ ਅੱਗੇ ਵੀ ਬੇਨਤੀ ਕਰਦੀ ਹਾਂ ਕਿ ਗਰਮੀਆਂ 'ਚ ਕਈ ਵਾਰੀ ਚਲੋ ਜਦੋਂ ਪਾਣੀ ਦੀ ਦਿੱਕਤ ਆ ਜੇ ਤਾਂ ਉਦੋਂ ਚਲੋ ਬੰਦਾ ਥੋੜ੍ਹਾ ਆਪਣੇ ਆਪੇ ਵੀ ਥੋੜ੍ਹਾ ਆਪਣੇ ਆਪ 'ਤੇ ਕੰਟਰੋਲ ਕਰਦਾ, ਜਿਸ ਤਰ੍ਹਾਂ ਕਈ ਗੱਡੀਆਂ ਧੋਣ ਲੱਗ ਪੈਂਦੇ ਆ ਜਾਂ ਫਾਲਤੂ ਗੇਟ ਧੋ ਲਏ, ਸੜਕਾਂ ਧੋ ਲਈਆਂ, ਮਤਲਬ ਗਲੀਆਂ ਧੋ ਲਈਆਂ, ਥੜੇ ਧੋ ਲਏ, ਉਹ ਨਾ ਧੋਣ ਦੋ ਤਿੰਨ ਮਹੀਨੇ। ਚਲੋ ਜਿਹੜੇ ਦੋ ਚਾਰ ਦਿਨ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹਦੇ 'ਚ ਥੋੜ੍ਹਾ ਆਪ ਵੀ ਚਲੋ ਆਪਣਾ ਧਿਆਨ ਰੱਖ ਲੈਣ ਪਾਣੀ ਦਾ। ਬਾਕੀ ਇਹ ਹੈ ਕਿ ਜਿਹੜੀ ਦੋ ਚਾਰ ਦਿਨ ਪਾਣੀ ਦੀ ਪ੍ਰੋਬਲਮ ਆਈ ਹੈ, ਉਹ ਤਾਂ ਮੈਨੂੰ ਪਤਾ ਕਿ ਕਈ ਵਾਰੀ ਲਾਈਟ ਵੀ ਨਹੀਂ ਹੈਗੀ ਸੀ, ਪਿਛਲੇ ਦੋ ਚਾਰ ਦਿਨ ਲਾਈਟ ਨਹੀਂ ਆਈ, ਇਸ ਕਰਕੇ ਵੀ ਹੋ ਗਿਆ। ਅਤੇ ਬਸ ਇਹ ਜਿਹੜੀ ਪ੍ਰੋਬਲਮ ਜਿਹੜਾ ਮਤਲਬ ਦੋ ਚਾਰ ਘਰ ਜਿਹੜੇ ਰਹਿ ਜਾਂਦੇ ਆ ਨਾ ਮਤਲਬ ਲਾਸਟ 'ਤੇ, ਉਹਨਾਂ ਨੂੰ ਪਾਣੀ ਕਈ ਵਾਰੀ ਦਿੱਕਤ ਆਉਂਦੀ ਹੈ। ਉਹਦੇ ਕਰਕੇ ਮੈਂ ਕਹਿ ਚਾਹੁੰਦੀ ਹਾਂ, ਮੈਂ ਵੀ ਚਾਹੁੰਦੀ ਹਾਂ ਕਿ ਮੇਰੇ ਵਾਰਡ 'ਚ ਇੱਕ ਟਿਊਬਵੈੱਲ ਹੋਣਾ ਚਾਹੀਦਾ, ਇਸ ਕਰਕੇ ਮੰਗ ਵੀ ਕੀਤੀ ਹੋਈ ਆ ਅਤੇ ਪਰ ਹਜੇ ਤੱਕ ਕੋਈ ਨਹੀਂ। ਪਰ ਮੈਂ ਅੱਗੇ ਵੀ ਇਹ ਮੰਗ ਮਤਲਬ ਆਪਣੀ ਜਾਰੀ ਰੱਖਾਂਗੀ, ਮੈਂ ਫੇਰ ਰਿਕੁਐਸਟ ਕਰਾਂਗੀ ਕਿ ਮੇਰੇ ਵਾਰਡ 'ਚ ਇੱਕ ਟਿਊਬਵੈੱਲ ਲਗਾਇਆ ਜਾਏ, ਜਿਸ ਨਾਲ ਇਹ ਪ੍ਰੋਬਲਮ ਜਿਹੜੀ ਆ ਉਹ ਸੋਲਵ ਹੋ ਜਾਏ।
ਲੋਕਾਂ ਦਾ ਕਹਿਣਾ ਕਿ ਅੱਧੇ ਘੰਟੇ ਵਾਸਤੇ ਪਾਣੀ ਛੱਡਿਆ ਜਾਂਦਾ, ਜਿਸ ਕਰਕੇ ਕਾਫੀ ਘਰਾਂ ਤੱਕ ਪਾਣੀ ਪਹੁੰਚਦਾ ਨਹੀਂ ਹੈਗਾ।
ਨਹੀਂ, ਅੱਧੇ ਘੰਟੇ ਵਾਸਤੇ ਤਾਂ ਨਹੀਂ, ਪਾਣੀ ਤਾਂ ਛੱਡਦੇ ਆ। ਬਸ ਉਹੀ ਤੁਹਾਨੂੰ ਦੱਸਿਆ ਨਾ ਕਿ ਜਿਹੜੀ ਕਈ ਵਾਰੀ ਤਾਂ ਮੇਰੇ ਹਸਬੈਂਡ ਜਾ ਕੇ ਉੱਥੇ ਬੈਠੇ ਰਹਿੰਦੇ ਆ ਟਿਊਬਵੈੱਲ 'ਤੇ, ਮਤਲਬ ਕਿ ਕਈ ਲਾਈਟ ਨਾ ਹੋਵੇ ਤਾਂ ਉਹ ਜਾ ਕੇ ਬਹਿੰਦੇ ਕਿ ਲਾਈਟ ਆਏਗੀ ਤੇ ਮੈਂ ਚਲਵਾ ਦਾਂਗਾ। ਬੇਟਾਈਮੇ ਵੀ ਮਤਲਬ ਉਹ ਚਲਵਾਉਂਦੇ ਆ ਕਿ ਚਲੋ ਮੇਰੇ ਪਰਿਵਾਰਾਂ ਨੂੰ ਪਾਣੀ ਪਹੁੰਚ ਜਾਵੇ, ਇੱਥੋਂ ਤੱਕ ਵੀ ਕਰਦੇ ਆ। ਪਰ ਕਈ ਵਾਰੀ ਹੁਣ ਲਾਈਟ ਹੀ ਜਦੋਂ ਆਏ ਨਾ ਤੇ ਫੇਰ ਕੀ ਕਰ ਸਕਦੇ ਆ ਉਹ?
ਦੋ ਤਿੰਨ ਦਿਨ ਜਿਹੜਾ ਪਾਣੀ ਬੰਦ ਰਿਹਾ, ਉਹ ਮਨਵਾਲ ਕਰਕੇ ਬੰਦ ਰਿਹਾ ਜੀ, ਤੇ ਲਾਈਟ ਬੰਦ ਸੀਗੀ ਮਨਵਾਲ?
ਹਾਂਜੀ, ਉਸ ਤਰ੍ਹਾਂ। ਹਾਂਜੀ ਹਾਂਜੀ, ਬਸ ਉਹੀ ਮੈਂ ਦੱਸਿਆ ਨਾ ਤੁਹਾਨੂੰ ਕਿ ਕਈ ਵਾਰੀ ਹੋ ਜਾਂਦਾ ਕਿ ਲਾਈਟ, ਹੁਣ ਤੇ ਵੈਸੇ ਵੀ ਦੋ ਚਾਰ ਦਿਨ ਲਾਈਟ ਨਹੀਂ ਆਈ, ਲਾਈਟ ਦੀ ਪ੍ਰੋਬਲਮ ਸੀਗੀ, ਉਹਦੇ ਕਰਕੇ।
ਜੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.